ਕੋਈ ਕੁਝ ਦਾਨ ਕਰਦਾ ਹੈ, ਕੋਈ ਕੁਝ ਦਾਨ ਕਰਦਾ ਹੈ, ਪਰ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਆਪਣੇ ਪੁੱਤਰਾਂ ਦਾ ਦਾਨ ਕਰਕੇ ਭਾਵ ਉਹਨਾਂ ਨੂੰ ਹੱਸ ਕੇ ਆਪਣੀਆਂ ਅੱਖਾਂ ਦੇ ਸਨਮੁਖ ਕੁਰਬਾਨ ਹੋਣ ਵਾਸਤੇ ਭੇਜ ਦਿੱਤਾ ਤੇ ਮਾਲਕ ਦਾ ਸ਼ੁਕਰਾਨਾ ਕੀਤਾ। ਤੇ ਜੇ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਇਤਨਾ ਵੱਡਾ ਦਾਨ ਕੀਤਾ, ਅਸੀਂ ਦਾਨ ਕੀ ਕਰਦੇ ਹਾਂ? ਸ਼ਨੀਵਾਰ ਦਾ ਦਿਨ ਆਵੇ ਤੇ ਕਾਲੇ ਛੋਲੇ ਲੈ ਕੇ ਮਹਾਰਾਜ ਦੀ ਹਜ਼ੂਰੀ ਵਿੱਚ ਪਹੁੰਚ ਜਾਂਦੇ ਹਾਂ। ਕਾਲੇ ਛੋਲਿਆਂ ਦਾ ਦਾਨ, ਉਹ ਵੀ ਕਿਸ ਵਾਸਤੇ? ਆਪਣੇ ਸੰਕਟ ਉਤਾਰਨ ਵਾਸਤੇ, ਗ੍ਰਹਿ ਉਤਾਰਨ ਵਾਸਤੇ। ਅੱਜ ਦਾ ਗੁਰਸਿੱਖ ਬਾਣੀ ਦੇ ਨਜ਼ਦੀਕ ਜਾਣ ਦੇ ਲਈ ਤਿਆਰ ਨਹੀਂ। ਇਹ ਸੰਕਟ ਮੋਚਨ ਪੜ੍ਹਦਾ ਹੈ, ਬੈਠ ਕੇ ਸੰਕਟ ਮੋਚਨ ਪੜ੍ਹਦਾ ਹੈ। ਇਹ ਉਹ ਚੀਜ਼ ਪੜ੍ਹਦਾ ਜਿਸ ਚੀਜ਼ ਦੇ ਨਾਲ ਇਸ ਦੀਆਂ ਪਰੇਸ਼ਾਨੀਆਂ ਦੂਰ ਹੋਣ, ਇਸ ਦੇ ਦੁੱਖ ਦੂਰ ਹੋਣ। ਕਦੇ ਇਹ ਵਿਚਾਰਨ ਦੇ ਲਈ ਤਿਆਰ ਨਹੀਂ ਕਿ ਮੇਰੀ ਆਤਮਾ ਦਾ ਜੋ ਸਭ ਤੋਂ ਵੱਡਾ ਦੁੱਖ ਹੈ ਗੁਲਾਮੀ ਦਾ, ਵਹਿਮਾਂ ਭਰਮਾਂ ਦਾ, ਉਹ ਮੇਰੇ ਜੀਵਨ ਦੇ ਵਿੱਚੋਂ ਖਤਮ ਹੋ ਜਾਏ। ਕੋਈ ਇਨਸਾਨ ਨੂੰ ਇੱਕ ਵਾਰੀ ਕਹਿ ਦੇ ਕਿ ਇਹ ਪਾਠ ਤੂੰ ਇੰਨੇ ਵਾਰੀ ਕਰਨਾ, ਤੇਰੇ ਜੀਵਨ ਦੇ ਵਿੱਚੋਂ ਦੁੱਖਾਂ ਦਾ ਖਾਤਮਾ ਹੋ ਜਾਣਾ, ਉਹਨੇ ਦੂਜੇ ਪਾਸੇ ਇੱਕ ਸ਼ਬਦ ਤੇ ਕਦੇ ਜੀਵਨ ਦੇ ਵਿੱਚ ਪੜ੍ਹਨਾ ਨਹੀਂ, ਕਦੇ ਵਿਚਾਰਨਾ ਨਹੀਂ, ਕੇਵਲ ਇੱਕ ਸ਼ਬਦ ਦੇ ਆਲੇ ਦੁਆਲੇ ਹੀ ਸਾਰੀ ਜ਼ਿੰਦਗੀ ਪਰਿਕਰਮਾ ਕਰੀ ਜਾਣੀ ਹੈ। ਦਰੁਸਤ ਹੈ, ਸ਼ਬਦ ਤੇ ਕੋਈ ਵੀ ਪੜ੍ਹ ਲਿਆ ਜਾਵੇ, ਪਰ ਬਾਣੀ ਦੇ ਵਿੱਚ ਵਿਤਕਰਾ ਨਾ ਪਾਇਆ ਜਾਵੇ, ਕਿਉਂਕਿ ਬਾਣੀ ਤੇ ਉਹੀ ਹੈ, ਭਾਵੇਂ guru nanak ਸਾਹਿਬ ਜੀ ਦੀ ਬਾਣੀ ਪੜ੍ਹ ਲਵੋ ਤੇ ਭਾਵੇਂ guru ਅਰਜਨ ਸਾਹਿਬ ਜੀ ਦੀ ਬਾਣੀ ਪੜ੍ਹ ਲਵੋ, ਹਰ ਇੱਕ ਬਾਣੀ ਮਨੁੱਖ ਦੇ ਜੀਵਨ ਦੇ ਵਿੱਚੋਂ ਦੁੱਖਾਂ ਦਾ ਖਾਤਮਾ ਕਰਦੀ ਏ, ਵਹਿਮਾਂ ਭਰਮਾਂ ਦਾ ਖਾਤਮਾ ਕਰਦੀ ਹੈ। ਮੈਂ ਅਰਜ਼ ਕਰ ਰਿਹਾ ਕਿ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਜੋ ਰਹਿਮਤਾਂ ਸਮਾਜ ਤੇ ਕੀਤੀਆਂ ਨੇ, ਜੋ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਕਿਰਪਾ ਸਮਾਜ ਤੇ ਕੀਤੀ ਹੈ, ਅਨੰਦਪੁਰ ਸਾਹਿਬ ਦੀ ਧਰਤੀ ਤੇ ਬੈਠੇ ਨੇ, ਪਰ ਉਹਨਾਂ ਦੇ ਜੀਵਨ ਦੇ ਅੰਦਰ ਮੋਹ ਦੇ ਲਈ ਕੋਈ ਜਗਿਆਸਾ ਨਹੀਂ ਹੈ, ਉਹਨਾਂ ਦੇ ਜੀਵਨ ਦੇ ਵਿੱਚ ਕੋਈ ਲੋਭ ਲਾਲਚ ਨਹੀਂ। ਜੇ ਪਾਉਂਟਾ ਸਾਹਿਬ ਦੀ ਧਰਤੀ ਤੇ ਆਉਂਦੇ ਨੇ, ਸਾਹਿਬ ਸੱਚੇ ਪਾਤਸ਼ਾਹ ਨੇ ਭੰਗਾਣੀ ਦਾ ਜੰਗ ਕੀਤਾ, ਭੰਗਾਣੀ ਦਾ ਯੁੱਧ ਹੋਇਆ, ਤੇ ਹਰੀ ਚੰਦ ਤੇ ਬਾਈ ਧਾਰ ਦੇ ਪਹਾੜੀ ਰਾਜੇ ਕੇਵਲ ਇਹੀ ਸੋਚ ਕੇ ਆਉਂਦੇ ਨੇ ਨਾ ਕਿ ਗੋਬਿੰਦ ਸਿੰਘ ਹੈ ਕੀ, ਇਹ ਤੇ ਕੇਵਲ ਇੱਕ ਫਕੀਰ ਹੈ, ਇਹ ਤੇ ਕੇਵਲ ਇੱਕ ਸਾਧੂ ਹੈ, ਇਹਨੂੰ ਖਤਮ ਕਰਨਾ ਕੋਈ ਬੜੀ ਵੱਡੀ ਗੱਲ ਨਹੀਂ ਹੈ, ਪਲਾਂ ਦੇ ਵਿੱਚ ਇਸ ਨੂੰ ਖਤਮ ਕੀਤਾ ਜਾ ਸਕਦਾ ਹੈ, ਕਿਉਂਕਿ ਇਹ ਤੇ ਇੱਕ ਆਮ ਸਾਧੂ ਹੈ। ਪਰ ਸਤਿਗੁਰੂ ਸੱਚੇ ਪਾਤਸ਼ਾਹ ਆਮ ਸਾਧੂ ਨਹੀਂ ਸਨ, ਉਹਨਾਂ ਦਾ ਭੁਲੇਖਾ ਸੀ, ਕਿਉਂਕਿ ਜਿਤਨੇ ਵੀ ਉਹਨਾਂ ਨੇ ਸਾਧੂ ਵੇਖੇ ਸਨ, ਉਹ ਸਾਧੂ ਵੇਖੇ ਸਨ ਜੋ ਆਪਣੇ ਪਿੰਡੇ ਤੇ ਰਾਖ ਮਲ ਕੇ ਬੈਠ ਜਾਂਦੇ ਸਨ। ਉਹਨਾਂ ਪਹਾੜੀ ਰਾਜਿਆਂ ਦਾ ਵਾਹ ਜਿਹੜਾ ਪਿਆ ਸੀ ਉਹਨਾਂ ਸਾਧੂਆਂ ਦੇ ਨਾਲ ਪਿਆ ਸੀ, ਜੋ ਕਿਤੇ ਪਹਾੜਾਂ ਦੇ ਵਿੱਚ ਜਾ ਕੇ ਕੰਦਰਾਂ ਦੇ ਵਿੱਚ ਲੁੱਕ ਕੇ ਬੈਠੇ ਹੋਏ ਸਨ। ਉਹਨਾਂ ਸਾਧੂਆਂ ਦੇ ਨਾਲ ਉਹਨਾਂ ਦਾ ਵਾਹ ਪਿਆ ਜੋ ਗ੍ਰਸਤ ਮਾਰਗ ਨੂੰ ਤਿਆਗ ਕੇ ਜੰਗਲਾਂ ਦੇ ਵਿੱਚ ਜਾ ਕੇ ਸਮਾਧੀਆਂ ਲਗਾ ਕੇ ਬੈਠ ਗਏ ਸਨ। ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਤੇ ਸਮਾਧੀਆਂ ਤੋੜ ਦਿੱਤੀਆਂ। ਸਾਹਿਬ ਸੱਚੇ ਪਾਤਸ਼ਾਹ ਜੀ ਨੇ ਸਮਾਧੀਆਂ ਤੋੜੀਆਂ, ਜਿਨ੍ਹਾਂ ਨੇ ਪਿੰਡੇ ਤੇ ਰਾਖ ਮਲ ਕੇ ਤੇ ਸਮਾਜ ਨੂੰ, ਜਗਤ ਨੂੰ ਗੁੰਮਰਾਹ ਕਰਨ ਦਾ ਯਤਨ ਕੀਤਾ, ਉਹਨਾਂ ਨੂੰ ਜਗਤ ਦੇ ਵਿੱਚ ਲੈ ਕੇ ਆਏ, ਸਮਾਜ ਦੇ ਵਿੱਚ ਲੈ ਕੇ ਆਏ। ਪਰ ਅੱਜ ਅਸੀਂ ਜਦੋਂ ਸਮਾਜ ਦੇ ਵੱਲ ਵੇਖਦੇ ਹਾਂ ਕਿ ਸਮਾਜ ਤੇ ਉਹਨਾਂ ਨੂੰ ਬਹੁਤਾ ਪਹਿਲ ਦਿੰਦਾ ਹੈ ਜੋ ਆਪਣੇ ਪਿੰਡੇ ਤੇ ਰਾਖ ਮਲ ਕੇ ਬੈਠੇ ਨੇ।
ਜਾਂ ਜਿਨ੍ਹਾਂ ਨੇ ਆਪਣੇ ਕੰਨਾਂ ਦੇ ਵਿੱਚ ਮੁੰਦਰਾਂ ਪਾਈਆਂ ਨੇ, ਜਾਂ ਜਿਨ੍ਹਾਂ ਨੇ ਗ੍ਰਸਤ ਮਾਰਗ ਨੂੰ ਤਿਆਗ ਦਿੱਤਾ ਹੈ ਜਾਂ ਗ੍ਰਸਤ ਮਾਰਗ ਦੀ ਨਿੰਦਿਆ ਕੀਤੀ ਹੈ, ਸਭ ਤੋਂ ਵੱਧ ਪੂਜਾ ਸਮਾਜ ਦੇ ਵਿੱਚ ਉਹਨਾਂ ਦੀ ਕੀਤੀ ਜਾਂਦੀ ਹੈ ਜਿਨ੍ਹਾਂ ਨੇ ਸਮਾਜ ਦੇ ਅੰਦਰ ਵਹਿਮਾਂ ਤੇ ਭਰਮਾਂ ਨੂੰ ਜਨਮ ਦਿੱਤਾ ਹੈ। ਇਕਬਾਲ ਬੜੀ ਪਿਆਰੀ ਗੱਲ ਕਰਦਾ ਹੈ, ਜਦੋਂ ਸਮਾਜ ਦੇ ਵੱਲ ਵੇਖਦਾ ਹੈ, ਆਖਦਾ ਹੈ ਕਿ ਲਿਬਾਸੇ ਖਿਜ਼ਰ ਮੇਂ ਯਹਾਂ ਸੈਂਕੜੋਂ ਰਾਜ਼ਨ ਵੀ ਫਿਰਦੇ ਹੈਂ, ਅਗਰ ਦੁਨੀਆ ਮੇਂ ਰਹਿਣਾ ਹੈ ਤਾਂ ਕੁਝ ਪਹਿਚਾਨ ਪੈਦਾ ਕਰ। ਕਿ ਐ ਇਨਸਾਨ, ਜਣਾ ਖਣਾ ਕੋਈ ਵੀ ਹੋਵੇ, ਸਾਧੂ ਬਣ ਕੇ ਬੈਠ ਜਾਏ, ਤੂੰ ਇੱਕੋ ਦਮ ਪਲਾਂ ਦੇ ਵਿੱਚ ਉਸ ਦੇ ਕਦਮਾਂ ਦੇ ਵਿੱਚ ਨਤਮਸਤਕ ਕਰਦਾ ਹੈ, ਨਮਸਕਾਰਾਂ ਕਰਦਾ ਹੈ, ਘੱਟ ਤੋਂ ਘੱਟ ਪਹਿਚਾਨ ਤੇ ਪੈਦਾ ਕਰ। ਸਾਹਿਬ ਸੱਚੇ ਪਾਤਸ਼ਾਹ ਜੀ ਨੇ ਇਤਿਹਾਸ ਦੇ ਉਹ ਪੱਤਰੇ ਆਪ ਜੀ ਨੇ ਵਾਚੇ ਹੋਣਗੇ ਕਿ ਖੋਤੇ ਦੇ ਉੱਪਰ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਸ਼ੇਰ ਦੀ ਖਲ ਪਾ ਦਿੱਤੀ ਸੀ, ਜਿਸ ਦਾ ਮਤਲਬ ਕੀ ਸੀ, ਉਹਦਾ ਕਾਰਨ ਕੀ ਸੀ, ਉਹਦਾ ਰੀਜ਼ਨ ਕੀ ਸੀ, ਮਨੋਰਥ ਕੀ ਸੀ? ਜਿਤਨੇ ਵੀ ਰਾਹ ਦੇ ਵਿੱਚ ਜਾਣ ਵਾਲੇ ਰਾਹਗੀਰ ਨੇ, ਸਾਰੇ ਡਰਦੇ ਨੇ, ਕੰਬਦੇ ਨੇ ਕਿ ਜੰਗਲ ਦੇ ਵਿੱਚ ਸ਼ੇਰ ਆ ਗਿਆ, ਸਾਰੇ ਡਰ ਕੇ ਦੂਜੇ ਪਾਸੇ ਹੋ ਜਾਂਦੇ ਨੇ। ਲੇਕਿਨ ਜਿਸ ਦਿਨ ਉਸ ਦੀ ਆਵਾਜ਼ ਪ੍ਰਗਟ ਹੋਈ, ਹਕੀਕਤ ਪ੍ਰਗਟ ਹੋਈ, ਅਸਲੀਅਤ ਪ੍ਰਗਟ ਹੋਈ, ਉਹ ਆਪਣੀ ਬੋਲੀ ਦੇ ਵਿੱਚ ਬੋਲਦਾ ਹੈ, ਕਿਉਂਕਿ ਖੋਤਾ ਤੇ ਖੋਤਾ ਹੀ ਸੀ ਨਾ। ਜਦੋਂ ਆਪਣੀ ਬੋਲੀ ਦੇ ਵਿੱਚ ਬੋਲਦਾ ਹੈ ਤੇ ਰਾਹ ਦੇ ਵਿੱਚ ਜਾਣ ਵਾਲੇ ਰਾਹਗੀਰ ਹੱਸ ਪਏ, ਉਹਨਾਂ ਨੇ ਫੜ ਲਿਆ, ਉਹਨੂੰ ਕੁੱਟਣਾ ਤੇ ਮਾਰਨਾ ਸ਼ੁਰੂ ਕੀਤਾ। ਖਲ ਉਤਾਰ ਕੇ ਸਤਿਗੁਰੂ ਕੇ ਦਰਬਾਰ ਦੇ ਵਿੱਚ ਹਾਜ਼ਰ ਹੋਏ ਗੁਰਸਿੱਖ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਕਹਿਣ ਲੱਗੇ, ਮਹਾਰਾਜ, ਜਿਸ ਸ਼ੇਰ ਤੋਂ ਸਾਰੇ ਕੰਬਦੇ ਸਨ, ਡਰਦੇ ਸਨ, ਅੱਜ ਉਸ ਦੀ ਅਸਲੀਅਤ ਦਾ ਪਤਾ ਲੱਗ ਗਿਆ। ਸਤਿਗੁਰੂ ਕਹਿਣ ਲੱਗੇ, ਕੀ ਹੋਇਆ? ਕਹਿਣ ਲੱਗਾ, ਮਹਾਰਾਜ, ਉਹ ਸ਼ੇਰ ਨਹੀਂ ਸੀ, ਉਹ ਖੋਤਾ ਸੀ। ਸਤਿਗੁਰੂ ਸੱਚੇ ਪਾਤਸ਼ਾਹ ਕਹਿਣ ਲੱਗੇ, ਅੱਛਾ। ਕਹਿਣ ਲੱਗੇ, ਮਹਾਰਾਜ, ਉਸ ਦੀ ਹਕੀਕਤ ਦਾ ਪਤਾ ਲੱਗ ਗਿਆ ਹੈ। ਸਤਿਗੁਰੂ ਸੱਚੇ ਪਾਤਸ਼ਾਹ ਕਹਿਣ ਲੱਗੇ, ਸੱਚ ਜਾਣਨਾ, ਜਿਸ ਦਿਨ ਇਨਸਾਨ ਹਕੀਕਤ ਤੇ ਸੱਚਾਈ ਨੂੰ ਲੁਕੋ ਕੇ ਰੱਖਦਾ ਹੈ, ਉਦੋਂ ਤੱਕ ਤੇ ਸਮਾਜ ਮੱਥਾ ਵੀ ਟੇਕ ਜਾਂਦਾ ਹੈ, ਨਮਸਕਾਰਾਂ ਵੀ ਕਰ ਜਾਂਦਾ ਹੈ, ਧਨ ਦੌਲਤ ਵੀ ਸਮਰਪਿਤ ਕਰ ਜਾਂਦਾ ਹੈ। ਲੇਕਿਨ ਜਿਸ ਦਿਨ ਉਸ ਦੀ ਹਕੀਕਤ ਦਾ ਪਤਾ ਲੱਗ ਜਾਏ ਨਾ, ਸਮਾਜ ਨੂੰ, ਸੰਸਾਰ ਨੂੰ ਪਤਾ ਲੱਗ ਜਾਏ, ਤੇ ਜੋ ਮੱਥਾ ਟੇਕਦੇ ਨੇ ਉਹੀ ਫਿਰ ਸੀਸ ਕਲਮ ਕਰਨ ਵਾਸਤੇ ਤਿਆਰ ਹੋ ਜਾਂਦੇ ਨੇ। ਜੋ ਮੱਥਾ ਟੇਕਦੇ ਨੇ ਨਾ, ਉਹੀ ਉਹਨਾਂ ਨੂੰ ਫੜਨ ਵਾਸਤੇ, ਧੂਣ ਵਾਸਤੇ ਤਿਆਰ ਹੋ ਜਾਂਦੇ ਨੇ। ਕਿਉਂ? ਕਿਉਂਕਿ ਉਹਨਾਂ ਨੂੰ ਉਸ ਦੀ ਸੱਚਾਈ ਦਾ, ਹਕੀਕਤ ਦਾ ਪਤਾ ਲੱਗ ਜਾਂਦਾ ਹੈ ਕਿ ਸਮਾਜ ਦੇ ਵਿੱਚ ਇਨਸਾਨ ਨੇ ਧਰਮ ਦਾ ਬੁਰਕਾ ਪਾਇਆ ਹੋਇਆ ਹੈ। ਬਾਹਰੋਂ ਇਨਸਾਨ ਨੇ ਧਰਮ ਦਾ ਬੁਰਕਾ ਪਾਇਆ ਹੋਇਆ ਹੈ, ਲੇਕਿਨ ਅੰਦਰ ਦੀ ਵਿਚਾਰ ਕੀ ਹੈ? ਅੰਦਰ ਦੀ ਵਿਚਾਰ ਉਸ ਖੋਤੇ ਵਰਗੀ ਹੀ ਹੈ ਜਿਸ ਦੇ ਉੱਪਰ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਸ਼ੇਰ ਦੀ ਖਲ ਪਾ ਦਿੱਤੀ ਸੀ। ਬਾਹਰੋਂ ਭਾਵੇਂ ਇਨਸਾਨ ਵੇਖਣ ਨੂੰ ਧਰਮੀ ਜਾਪਦਾ ਹੈ, ਸ਼ੇਰ ਵਾਂਗੂ ਜਾਪਦਾ ਹੈ, ਲੇਕਿਨ ਅੰਦਰ ਤੋਂ ਇਹ ਇਤਨਾ ਕਮਜ਼ੋਰ ਤੇ ਇਤਨਾ ਕਾਇਰ ਹੋ ਜਾਂਦਾ ਹੈ ਕਿ ਇਹ ਕਿਸੇ ਦੇ ਸਾਹਮਣੇ ਖਲੋ ਕੇ ਬਾਣੀ ਦੀ ਜਾਂ ਬਾਣੀ ਦੇ ਸਿਧਾਂਤ ਦੀ ਗੱਲ ਨਹੀਂ ਕਰ ਸਕਦਾ, ਕਿਉਂਕਿ ਅੰਦਰ ਤੋਂ ਇਸ ਦੀ ਆਤਮਾ ਕਿਸੇ ਦੀ ਗੁਲਾਮ ਬਣ ਚੁੱਕੀ ਹੈ, ਕਮਜ਼ੋਰ ਹੋ ਚੁੱਕੀ ਹੈ। ਜਿਸ ਦੀ ਆਤਮਾ ਗੁਲਾਮ ਹੋ ਜਾਏ, ਜਿਸ ਦੀ ਆਤਮਾ ਕਮਜ਼ੋਰ ਹੋ ਜਾਏ, ਉਹ ਸੱਚ ਦੀ ਗੱਲ ਕਦੇ ਨਹੀਂ ਕਰਦਾ। ਪੀਰ ਬੁੱਧੂ ਸ਼ਾਹ ਨੇ ਭੰਗਾਣੀ ਦੇ ਜੰਗ ਦੇ ਅੰਦਰ ਪੀਰ ਸੀ ਨਾ, ਉਹ ਵੀ ਪੀਰ ਸੀ, ਤੇ ਅੱਜ ਦੇ ਵੀ ਸਮਾਜ ਦੇ ਬਹੁਤ ਸੇ ਪੀਰ ਨੇ ਜੋ ਆਪਣੀ ਪੂਜਾ ਕਰਾਉਂਦੇ ਨੇ, ਉਹਨਾਂ ਦੇ ਵੱਲ ਵੀ ਤੁਸੀਂ ਵੇਖ ਲਓ ਤੇ ਪੀਰ ਬੁੱਧੂ ਸ਼ਾਹ ਦੇ ਵੱਲ ਵੀ ਤੁਸੀਂ ਵੇਖ ਲਓ। ਪੀਰ ਬੁੱਧੂ ਸ਼ਾਹ ਗ੍ਰਸਤੀ ਸੀ, ਆਪਣੇ ਪੁੱਤਰਾਂ ਨੂੰ ਕੁਰਬਾਨ ਕਰਾ ਕੇ ਸਾਹਿਬ ਸੱਚੇ ਪਾਤਸ਼ਾਹ ਜੀ ਤੋਂ ਕੀ ਮੰਗਦਾ ਹੈ? ਸਾਹਿਬ ਸੱਚੇ ਪਾਤਸ਼ਾਹ, ਆ ਕੰਘੇ ਦੇ ਵਿੱਚ ਅੜੇ ਹੋਏ ਕੇਸ, ਤੁਸੀਂ ਕਿਰਪਾ ਕਰੋ ਇਹ ਦਾਤ ਦਿਓ, ਮੈਂ ਸੰਭਾਲ ਕੇ ਆਪਣੇ ਘਰ ਦੇ ਵਿੱਚ ਰੱਖਾਂਗਾ। ਲੇਕਿਨ ਪੀਰ ਬੁੱਧੂ ਸ਼ਾਹ ਨੇ ਤੇ ਪੁੱਤਰ ਕੁਰਬਾਨ ਕਰਾ ਕੇ ਸਿੱਖੀ ਦੀ ਦਾਤ ਮੰਗੀ ਕਿ ਤੇਰਾ ਦਿੱਤਾ ਸਭ ਕੁਝ ਹੈ, ਕੇਵਲ ਸਿੱਖੀ ਦੀ ਦਾਤ ਦਿਓ, ਅਸੀਂ ਤੇ ਪੁੱਤਰਾਂ ਵਾਲੇ ਹਾਂ ਤੇ guru ਤੋਂ ਕੀ ਮੰਗਦੇ ਹਾਂ? ਸਾਹਿਬ ਸੱਚੇ ਪਾਤਸ਼ਾਹ, ਅਸੀਂ ਤੇਰੇ ਦਰ ਤੇ ਆਏ ਹਾਂ, ਅਸੀਂ ਤੇਰੇ ਦਰ ਤੋਂ ਆ ਕੇ ਕੀ ਮੰਗਿਆ ਹੈ? ਕਿ ਅੱਜ ਦਾ ਗੁਰਸਿੱਖ ਜੋ guru ਸਾਹਿਬ ਦੇ ਦਰ ਤੇ ਆ ਰਿਹਾ, ਚੱਲ ਕੇ ਆ ਰਿਹਾ।